ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇੱਕ ਆਟੋ ਚਾਲਕ ਨੂੰ ਗੋਲੀ ਮਾਰਨ ਦੀ ਇਹ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ Phagwara ਸ਼ਹਿਰ ਦੇ ਵਿੱਚ ਬੀਤੀ ਦੇਰ ਰਾਤ ਹਮਲਾਵਰਾਂ ਦੇ ਵੱਲੋਂ ਇੱਕ ਆਟੋ ਚਾਲਕ ਨੂੰ ਗੋਲੀ ਮਾਰੀ ਗਈ ਹੈ। ਤਾਂ ਆਟੋ ਚਾਲਕ ਕੁਲਦੀਪ ਸਿੰਘ, ਜੋ ਕਿ ਸੁਖਚੈਨ ਨਗਰ Phagwara ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਉਸ ਨੂੰ ਬੀਤੀ ਰਾਤ ਅਣਪਛਾਤੇ ਹਮਲਾਵਰਾਂ ਨੇ ਗੋਲੀ ਮਾਰੀ ਹੈ, ਜਿਸ ਨੂੰ ਕਿ ਤੁਰੰਤ ਹੀ ਸਿਵਲ ਹਸਪਤਾਲ ਲਿਆਂਦਾ ਗਿਆ, ਪਰ ਉਸ ਦੀ ਨਾਜ਼ੁਕ ਹਾਲਤ ਨੂੰ ਵੇਖਦਿਆਂ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਤਾਂ ਦੇਰ ਰਾਤ ਹੋਈ ਤਾੜ-ਤਾੜ ਦੇ ਵਿੱਚ ਆਟੋ ਚਾਲਕ ਦੀ ਜਾਨ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਜਾਂਚ ਕਰ ਰਹੀ ਹੈ। ਹਾਲਾਂਕਿ ਹਮਲੇ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਤਫਤੀਸ਼ ਜਾਰੀ ਹੈ, ਪਰ ਦੇਰ ਰਾਤ ਹੋਏ ਇਸ ਕਾਂਡ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ।
ਇੱਕ ਜਿਹੜਾ ਰਾਤ ਦਾ ਆਇਆ ਸੀ ਗੋਲੀ ਕਾਂਡ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਡੇ ਕੋਲ ਰਾਤੀ 11:30 ਵਜੇ ਇੱਕ ਪੇਸ਼ੈਂਟ ਆਏ ਕੁਲਦੀਪ ਨਾਮ ਦਾ, ਗਨ ਸ਼ੋਟ ਇੰਜਰੀ the. But patient the condition ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਗਾਂਹ ਜਲੰਧਰ ਰੈਫਰ ਕਰ ਦਿੱਤਾ ਹੈਗਾ ਪਰਚਾ ਕੱਟ ਕੇ।
ਸਰ, ਗੋਲੀ ਵਗੈਰਾ
ਹਾਂਜੀ।
ਫਾਇਰ ਵਗੈਰਾ ਕਿੰਨੇ ਚੱਲੇ, ਕੁਛ ਪਤਾ ਲੱਗਾ?
ਹਾਂ, ਇਹ ਗੋਲੀ ਜਿਹੜੀ ਚੱਲੀ ਹੈ ਬਾਬਾ ਗਧੀਆ ਦੇ ਕੋਲ ਕਹਿੰਦੇ ਚੱਲੀ ਆ।
ਕਿੰਨੇ ਲੱਗੀਆਂ ਗੋਲੀਆਂ ਇਹਦੇ?
ਗੋਲੀ ਇੱਕ ਲੱਗੀ ਆ।
ਕੋਈ ਨਾਮ ਵਗੈਰਾ ਹੈ ਬੰਦੇ ਦਾ?
ਇਹ ਪੇਸ਼ੈਂਟ ਦਾ ਨਾਮ ਕੁਲਦੀਪ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਹਾਂਜੀ, ਇਹ ਸੁਖਚੈਨ ਨਗਰ ਦੇ ਰਹਿਣ ਵਾਲੇ ਹੈਗੇ ਆ।
ਅਤੇ ਫਿਰ ਕੰਡੀਸ਼ਨ ਕਿੱਦਾਂ ਸਰ ਇਹਨਾਂ ਦੀ?
ਪੇਸ਼ੈਂਟ ਦੀ ਕੰਡੀਸ਼ਨ ਤਾਂ ਸੀਰੀਅਸ ਹੈਗੀ, ਤਾਂ ਹੀ ਉਹਨੂੰ ਰੈਫਰ ਕੀਤਾ ਹੈਗਾ ਫਰਦਰ।
ਕਿਹੜੇ ਹੋਸਪਿਟਲ ਕੀਤਾ ਜੀ?
Civil hospital Jalandhar.
ਆਪਣਾ ਡਾਕਟਰ ਸਾਹਿਬ ਨਾਮ ਕੀ ਹੈ?
Doctor Sumeetpal Singh.
ਲੱਗੀ ਇੱਕ ਜਿਹੜਾ ਗੋਲੀ ਰਾਤ ਦੇਰ ਰਾਤ ਚੱਲੀ ਹੈ।
ਇਹ ਰਾਤ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਗੋਲੀ ਲੱਗਣ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਆ ਬੰਦਾ, ਅਤੇ ਜਿਹਦੇ ਕਰਕੇ ਅਸੀਂ ਮੌਕੇ 'ਤੇ ਗਏ ਹਾਂ, ਤਾਂ ਬਾਅਦ 'ਚ ਉਹਨਾਂ ਨੂੰ ਰੈਫਰ ਕਰਕੇ ਦਿੱਤਾ ਅਤੇ ਉਹ ਜਲੰਧਰ ਭੇਜ ਦਿੱਤਾ ਗਿਆ ਸੀ ਉਹਨੂੰ।
ਸਰ, ਕੰਡੀਸ਼ਨ ਕਿੱਦਾਂ ਸੀਗੀ?
ਅਤੇ ਕੰਡੀਸ਼ਨ ਉਹਦੀ ਡਾਕਟਰ ਸਾਹਿਬ ਨੇ ਮਾੜੀ ਹੋਣ ਕਰਕੇ ਉਹਨੂੰ ਰੈਫਰ ਕਰ ਦਿੱਤਾ ਸੀ।
ਅਤੇ ਸਰ, ਕੋਈ ਪਹਿਚਾਣ ਵਗੈਰਾ ਹੈ ਕਿ ਬੰਦੇ ਦੀ, ਕਿੱਥੇ ਦਾ ਰਹਿਣ ਵਾਲਾ?
ਬੰਦੇ ਜਿਹੜਾ ਹੈਗਾ ਸੀਗਾ, ਇਹ ਬੰਦੇ ਦਾ ਨਾਂ ਕੁਲਦੀਪ ਸਿੰਘ ਆ, ਵਾਸੀ ਹੈਗਾ ਸੀ ਸੁਖਚੈਨ ਨਗਰ ਦਾ।
रूपा।
ਹੈਂ ਜੀ?
रूपा।
ਕਿੱਥੇ ਰਹਿੰਦੇ ਜੀ?
सुखचैन नगर।
ਹੈਂ?
सुखचैन नगर।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ?
हमारे पति को गोली मार के किसी ने हत्या कर दिया है।
पता नहीं चला किसने मारी?
किसने मारी नहीं पता लगा।
कि कितने बजे हुआ ये?
यही 10:30 11 बजे लगभग।
आपके घर वाले का नाम क्या है?
कुलदीप।
ਕੁਲਦੀਪ।
हाँ।
ਤੇ ਹੁਣ ਕਿੱਥੇ ਆ?
अस्पताल पे है।
ਹਸਪੀਟਲ?
हाँ।
ਠੀਕ ਠਾਕ ਹੈ?
नहीं।
ਤੇ ਕੋਈ ਪੈਸੇ ਮਤਲਬ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਗੋਲੀ ਚੱਲੀ ਹੈ?
हमारे हस्बैंड ने फ़ोन करके बताया था।
चुन्नू खान जी।
ਹਾਂਜੀ।
चुन्नू खान।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਰਾਤ ਦੇਰ ਰਾਤ ਗੋਲੀ ਚੱਲੀ ਆ?
मामला देखो देखो जी, मामला ये है कि ये ऑटो चलाता है, ठीक है जी। ये सवारी लेके गया हुआ था छोड़ने के लिए, छोड़ के उधर से आ रहा था। 10, 10:30 बजे की बात है, ठीक है जी।
ਹਾਂਜੀ।
10, 10:30, 10:45 बजे की बात है, सवारी छोड़ के आ रहा था, उसको किसी ने गोली मार दिया, ठीक है जी।
पता नहीं चला किसने गोली चलाई?
पता नहीं चला जी, हम लोग जब वहाँ पहुँचे तो कोई नहीं था।
कहाँ पे गोली चली है?
ये अब यही तो हम लोग जब पड़ा हुआ था वहाँ सुविधा के अंदर, जो कॉलोनी नहीं है उधर गली जाती है, बाबा का।
ਬਾਬਾ ਗਦੀਆ ਹੁੰਦਾ ਨਾ।
बाबे का दिया में।
हाँ।
ਹਾਂਜੀ ਹਾਂਜੀ।
हाँ, तो उसको
फिर वहाँ से हम लोग उसको ले गए सरकारी हॉस्पिटल में।
नाम क्या है उसका?
कुलदीप।
कुलदीप।
हाँ जी।
कितने कितने समय से वो ऑटो चलाता है?
वो 2 महीने से चलाता है।
कोई इसकी रंजिश तो नहीं पुरानी, कोई लाग डाट?
नहीं। नहीं, कोई लंग नहीं,
ਬੰਦਾ ਤਾਂ ਬਹੁਤ ਵਧੀਆ ਸੀ ਜੀ,
ਹਾਂਜੀ।
किसी से ਦੁਸ਼ਮਣੀ नहीं, कोई कुछ नहीं।
ਬਹੁਤ ਵਧੀਆ ਸੀ।
ਹਾਂ, ਤੇ ਫਿਰ ਮਤਲਬ ਕਿ ਹੁਣ ਉਹ ਮਤਲਬ ਕਿ ਡੈਥ ਕਿੱਦਾਂ ਰਾਤੀ ਹੋ ਗਈ?
ਹਾਂਜੀ। ਡੈਥ ਦੇਖੋ ਜੀ, ਇੱਥੋਂ ਉਹਨਾਂ ਨੂੰ ਜਲੰਧਰ ਭੇਜਦਾ, ਉੱਥੇ ਅਸੀਂ ਪਹੁੰਚੇ ਆ। ਉੱਥੇ ਕੀ ਨਾਮ ਹੁੰਦਾ ਉਹਦਾ, ਜਿਹੜਾ ਰੋੜਨੇ ਵਾਲਾ ਹੁੰਦਾ ਉਹਨੂੰ, ਉੱਥੇ ਰੇੜੀ ਤੇ ਲੰਮਾ ਪਾਇਆ ਉਹਨੂੰ।
ਹੂੰ। ਹੂੰ।
ਉਹਨਾਂ ਨੇ ਆਕਸੀਜਨ ਲਾਇਆ, ਆਕਸੀਜਨ ਲਾਤੇ ਲਾਤੇ ਉਹ ਸਮਝ ਲਓ ਕਿ
गोली कहाँ चल लगी हो इसके?
गोली लगी है, यहाँ कमर पे लगी है, यहाँ आके लगी है।
ते पुलिस शिकायत की इस मामले को लेकर?
हाँ, गई थी पुलिस।
पुलिस आई थी?
हाँ, आई थी पुलिस।
क्या मांग रखते हैं आप प्रशासन से?
हम अभी अभी तक कुछ नहीं मांग रखे हैं।
नहीं, इंसाफ क्या रखते हैं?
इंसाफ अब उनके घर वाली बताएगी, हम तो यार दोस्त हैं, साथ में गए हुए थे। अब उनके घर वाली क्या मांग करेगी, अब उन्हीं से पूछो।
उनसे पूछो।